ਇੱਕ ਆਪਣੀ ਜਿਹੜੀ ਲੇਡੀ ਹੈ ਸਰਿਤਾ ਦੇਵੀ, ਇਹਨਾਂ ਦਾ ਨਾ ਕਤਲ ਹੋ ਗਿਆ ਸੀ ਮੰਦਿਰ ਦੇ ਅੰਦਰ। ਬੇਸਿਕਲੀ ਨਾ ਉੱਥੇ ਉਹਨਾਂ ਨੂੰ ਰਾਡ ਮਾਰ ਕੇ ਜ਼ਖਮੀ ਕਰਕੇ ਫਿਰ ਉਹਨਾਂ ਦਾ ਮਰਡਰ ਹੋ ਗਿਆ ਸੀ ਮੰਦਿਰ ਦੇ ਅੰਦਰ। ਇਹ ਲੇਡੀ ਸਰਿਤਾ ਦੇਵੀ, ਇਹਨਾਂ ਦੇ ਹਸਬੈਂਡ ਦੋਨੋਂ ਜਿਹੜੇ ਹੈ ਫੂਲ ਬਾਬੂ, ਉਹ ਦੋਨੋਂ ਨਾ ਸੈਲਾਨੀ ਦੇਵੀ ਮੰਦਿਰ ਸਿੱਧਵਾ ਦੋਨਾ ਪਿੰਡ ਦੇ ਵਿੱਚ ਜਾ ਕੇ ਸੇਵਾ ਕਰਦੇ ਸੀ ਰੋਜ਼, ਆਪਣਾ ਜਿਹੜੀ ਡੇਲੀ ਉਹਨਾਂ ਦਾ ਕੰਮ ਹੈ ਉਹ ਕੰਮ ਕਾਜ ਖਤਮ ਕਰਕੇ। ਉੱਥੇ ਮੰਦਿਰ ਦੇ ਵਿੱਚ ਇਹ ਹਰਨੇਕ ਸਿੰਘ ਏਲੀਆਸ ਨੇਕਾ ਸਨ ਆਫ ਪਿਆਰਾ ਸਿੰਘ, ਇਹ ਵੀ ਉੱਥੇ ਮੰਦਿਰ ਆਂਦਾ ਸੀ। ਇਹ ਬੰਦਾ ਬੇਸਿਕਲੀ ਨਾ ਇਹਦਾ ਕੋਈ ਅੱਗੇ ਪਿੱਛੇ ਕੋਈ ਹੈ ਨਹੀਂ, ਇਹਦੇ ਜਿਹੜੇ ਰਿਸ਼ਤੇਦਾਰ ਹੈ ਘਰੋਂ ਵੀ ਕੱਢਿਆ ਹੋਇਆ ਹੈ ਇਹਨੂੰ, ਔਰ ਇਹ ਬਸ ਇਦਾਂ ਹੀ ਕੰਮ ਹੈ ਇਹਦਾ, ਮੰਗ ਮੂੰਗ ਕੇ ਇੱਥੇ ਖਾਣਾ ਪੀਣਾ ਕਰਨਾ, ਇੱਥੇ ਲੰਗਰ, ਉੱਥੇ there is no whereabout. ਤੋ ਇਹ ਬੰਦਾ ਉੱਥੇ ਇਹ ਵੀ ਆਂਦਾ ਸੀ, ਹੈ ਨਾ। ਤੋ ਉੱਥੇ ਇਹਨਾਂ ਦੀ ਨਾ ਆਪਸ ਦੇ ਵਿੱਚ ਕੁਝ ਬਹਿਸ ਬਸਾਈ ਹੋਈ ਔਰ ਇਹਨੇ ਨਾ ਚੱਕ ਕੇ ਰੋਡ ਨਾਲ ਹੀ ਤੁਸੀਂ ਉਹ ਲੇਡੀ ਤੇ ਹਮਲਾ ਕਰਤਾ ਔਰ ਉਹਨੂੰ ਨਾ ਬਿਲਕੁਲ ਇੰਨੀ ਜ਼ੋਰ ਸੇ ਮਾਰੀ ਕਿ I think ਉਹਨਾਂ ਦੀ ਨਾ ਬਾਅਦ में ਉਹਨੂੰ ਹਸਪੀਟਲ ਲੈ ਗਏ, but she couldn't survive. So ਅਸੀਂ ਫਿਰ ਨਾ 19/12 ਨੂੰ ਇੱਕ ਪਰਚਾ ਦਰਜ ਕੀਤਾ, FIR number 118 2023 ਦੀ। ਇਹਦੇ ਵਿੱਚ ਹਰਨੇਕ ਸਿੰਘ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ, ਹੈ ਨਾ। ਦੂਜਾ ਜਿਹੜਾ ਹੈਗਾ, ਇਹ ਅਸੀਂ ਕੱਲ FIR number 1, ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ, ਇਨਫੈਕਟ ਇਹਦਾ ਕੋਈ ਬੈਕਗ੍ਰਾਉਂਡ ਨਹੀਂ ਹੈ। ਇਹਦੇ ਘਰ ਵਾਲੇ ਵੀ ਇਹਦੇ ਖਿਲਾਫ ਹੈ, ਇਹਨੂੰ ਘਰੋਂ ਕੱਢਿਆ ਹੋਇਆ ਹੈ, ਹੈ ਨਾ। ਇਹਦੀ ਇੱਕ ਬਹਿਨ ਹੈ, ਉਹਨੂੰ ਵੀ ਜਾ ਕੇ ਪਹਿਲੇ ਹੀ ਕੁੱਟ ਕੇ ਆਇਆ ਸੀ ਘਰੋਂ, ਹੈ ਨਾ। ਇਹਦਾ ਕੋਈ ਬੈਕਗ੍ਰਾਉਂਡ ਨਹੀਂ ਹੈ, ਇਦਾਂ ਹੀ ਰਹਿੰਦਾ ਹੈ, ਕਭੀ ਇਸ ਗੁਰਦੁਆਰੇ, ਕਭੀ ਉਸ ਗੁਰਦੁਆਰੇ, ਕਭੀ ਇਹ ਮੰਦਿਰ, ਕਭੀ ਉਹ ਮੰਦਿਰ, ਮੰਗ ਕੇ ਖਾ ਲੈਂਦਾ ਹੈ, ਮੰਗ ਕੇ ਹੀ ਪਹਿਨ ਲੈਂਦਾ ਹੈ।
ਇਹ ਦਾਰੂ ਪੀ ਕੇ ਮੈਡਮ ਮੰਦਰ 'ਚ ਕਹਿੰਦਾ ਜਾਣਦਾ ਹੁੰਦਾ ਸੀ, ਉਸ ਚੀਜ਼ ਨੂੰ ਇਤਰਾਜ਼ ਲੇਡੀਜ਼
ਦੇਖੋ, this is a matter of verification ਕਿ ਇਹ ਨਾ ਅਸੀਂ ਡਿਊਰਿੰਗ ਦੋਨਾਰੇ ਨੇ ਇਹਦੀ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ ਕਿ ਕਿਉਂ ਇਹਨੇ ਕੀਤਾ, ਪਰ।